ਪੰਜਾਬ ਦੇ ਅੰਦਰ ਆਏ ਦਿਨ ਹੀ ਲੁੱਟਾਂ ਖੋਹਾਂ ਵਰਗੀਆਂ ਘਟਨਾਵਾਂ ਸ਼ਰੇਆਮ ਦੇਖਣ ਨੂੰ ਮਿਲ ਰਹੀਆਂ ਹਨ। ਅਜਿਹੀ ਘਟਨਾ ਸਾਹਮਣੇ ਆਈ ਹੈ ਜਿੱਥੇ ਇੱਕ ਬੈਂਕ ਦੇ ਅੰਦਰ ਅਣਪਛਾਤੇ ਹਥਿਆਰਬੰਦ ਲੁਟੇਰਿਆਂ ਦੇ ਵੱਲੋਂ ਅੱਠ ਲੱਖ ਰੁਪਏ ਦੀ ਲੁੱਟ ਕਰ ਲਈ ਗਈ ਹੈ। ਲੁਟੇਰਿਆਂ ਦੇ ਵੱਲੋਂ ਜਾਂਦੇ ਸਮੇਂ ਸੁਰੱਖਿਆ ਗਾਰਡ ਦੀ ਰਾਈਫਲ ਵੀ ਨਾਲ ਲੈ ਗਏ। ਮਾਮਲਾ ਝਬਾਲ ਮਸਾਲਾ ਰੋਡ ਤੇ ਸਥਿਤ state state bank of India ਦਾ ਹੈ, ਜਿੱਥੇ ਕਿ ਇੱਕ ਬ੍ਰਾਂਚ ਦੇ ਵਿੱਚੋਂ ਅਣਪਛਾਤੇ ਲੁਟੇਰੇ ਅੱਠ ਲੱਖ ਰੁਪਏ ਦੀ ਲੁੱਟ ਕਰਕੇ ਫਰਾਰ ਹੋ ਗਏ, ਜਿਸ ਦੌਰਾਨ ਲੁਟੇਰੇ ਰਾਈਫਲ ਵੀ ਸੁਰੱਖਿਆ ਗਾਰਡ ਦੀ ਆਪਣੇ ਨਾਲ ਹੀ ਲੈ ਗਏ। ਘਟਨਾ ਲਗਭਗ ਕਰੀਬ ਤਿੰਨ ਵਜੇ ਦੁਪਹਿਰ ਦੀ ਹੈ। ਦੱਸ ਦਈਏ ਕਿ ਪੰਜਾਬ ਦੇ ਅੰਦਰ ਅਜਿਹੀਆਂ ਘਟਨਾਵਾਂ ਨੂੰ ਲੈ ਕੇ ਜਿੱਥੇ ਲੋਕਾਂ ਦੇ ਵਿੱਚ ਭਾਰੀ ਦਹਿਸ਼ਤ ਪਾਈ ਜਾ ਰਹੀ ਹੈ, ਅਜਿਹੀ ਘਟਨਾ ਤੋਂ ਬਾਅਦ ਵੀ ਲੋਕਾਂ ਦੇ ਵਿੱਚ ਭਾਰੀ ਦਹਿਸ਼ਤ ਦੇਖਣ ਨੂੰ ਮਿਲ ਰਹੀ ਹੈ। ਪੰਜਾਬ ਦੇ ਅੰਦਰ ਲੁੱਟਾਂ ਖੋਹਾਂ ਵਰਗੀਆਂ ਘਟਨਾਵਾਂ, ਕਤਲੇਆਮ ਆਮ ਦੇਖਣ ਨੂੰ ਮਿਲ ਰਹੇ ਹਨ। ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਭਾਰੀ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲਿਆ। ਐਸਐਸਪੀ ਤਰਨਤਾਰਨ ਅਸ਼ਵਨੀ ਕੁਮਾਰ, ਡੀਐਸਪੀ ਤਰਸੇਮ ਮਸੀਹ ਅਤੇ ਇੰਸਪੈਕਟਰ ਸੀਆਈਏ ਪ੍ਰਭਜੀਤ ਸਿੰਘ ਨੇ ਭਾਰੀ ਪੁਲਿਸ ਫੋਰਸ ਸਮੇਤ ਮੌਕੇ ਤੇ ਪਹੁੰਚ ਕੇ ਘਟਨਾ ਸਥਾਨ ਦੀ ਜਾਂਚ ਕੀਤੀ। ਬੈਂਕ 'ਚੋਂ ਲੁੱਟੀ ਗਈ ਰਕਮ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਪੁਲਿਸ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ। ਦਿਨ ਦਿਹਾੜੇ ਹੋਈ ਇਸ ਵਾਰਦਾਤ ਨਾਲ ਇਲਾਕੇ ਦੇ ਵਿੱਚ ਕਾਫੀ ਦਹਿਸ਼ਤ ਪਾਈ ਜਾ ਰਹੀ ਹੈ। ਅੱਠ ਲੱਖ ਰੁਪਏ ਦੀ ਲੁੱਟ ਕਰਨ ਵਾਲੇ ਲੁਟੇਰੇ ਬੈਂਕ ਦੇ ਸੁਰੱਖਿਆ ਗਾਰਡ ਦੀ ਰਾਈਫਲ ਵੀ ਆਪਣੇ ਨਾਲ ਲੈ ਗਏ ਹਨ। ਦੱਸ ਦਈਏ ਕਿ ਅਜਿਹੀ ਘਟਨਾ ਤੋਂ ਬਾਅਦ ਜਿੱਥੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਸੀ, ਉੱਥੇ ਹੀ ਪੁਲਿਸ ਇਸ ਕਾਰਵਾਈ ਨੂੰ ਬਰੀਕੀ ਨਾਲ ਜਾਂਚ ਰਹੀ ਹੈ। ਦੇਖਣਾ ਇਹ ਹੋਵੇਗਾ ਕਿ ਕਿੰਨੀ ਜਲਦੀ ਪੁਲਿਸ ਪ੍ਰਸ਼ਾਸਨ ਇਸ ਮਸਲੇ ਦਾ ਹੱਲ ਕਰਦੀ ਹੈ। ਜੁੜੇ ਰਹੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡੇ ਚੈਨਲ ਦੇ ਨਾਲ। ਪੱਤਰਕਾਰ ਗੁਰਦਿਆਲ ਸਿੰਘ ਦੀ ਤਰਨਤਾਰਨ ਤੋਂ ਵਿਸ਼ੇਸ਼ ਰਿਪੋਰਟ।
ਇੱਥੇ ਤੋਂ ਬੁਲਟ ਮੋਟਰਸਾਈਕਲ ਤੇ ਆਏ ਆ, ਦੋ ਸੰਤਾਲੀ ਤੇ ਐਂਟਰ ਕਰਦੇ ਆ, ਤਕਰੀਬਨ ਦੋ ਮਿੰਟ ਅੰਦਰ ਰਹਿੰਦੇ ਆ। ਕੈਸ਼ੀਅਰ ਕੋਲ ਜਿਹੜਾ ਕੈਸ਼ ਪਿਆ ਸੀਗਾ ਅੱਠ ਤੋਂ ਨੌਂ ਲੱਖ ਰੁਪਏ ਦੇ ਵਿੱਚ ਦੱਸ ਰਹੇ, ਉਹ ਆਪਣੇ ਬੈਗ 'ਚ ਪਵਾ ਕੇ, ਦੋਨਾਂ ਕੋਲੋਂ ਅਹ, ਹਥਿਆਰ ਸੀਗੇ, ਪਿਸਟਲ ਸੀਗੀ ਜਾਂ ਰਿਵਾਲਵਰ ਸੀਗੇ, ਉਹ ਅਜੇ ਕਲੀਅਰ ਹੋ ਜਾਏਗਾ, ਔਰ ਬਾਹਰ ਨਿਕਲ ਕੇ ਜਾਂਦੇ ਆ। ਪਿੱਛੇ ਇਹਨਾਂ ਨੇ ਇਤਲਾਹ ਦਿੱਤੀ ਰਸਤੇ 'ਚ, ਆਪ ਵੀ ਪਿੱਛਾ ਕੀਤਾ ਜਿਹੜਾ ਗਾਰਡ ਸੀਗਾ ਉਹਨੇ ਕਿਸੇ ਕਸਟਮਰ ਦੇ ਨਾਲ ਗੱਡੀ 'ਚ, ਔਰ ਅੱਗੇ ਜਾ ਕੇ ਸ਼ਾਇਦ ਚੇਂਜ ਕਰ ਲਈ ਉਹਨਾਂ ਨੇ, ਮੋਟਰਸਾਈਕਲ ਸਿੱਟਤਾ, ਮੋਟਰਸਾਈਕਲ ਰਿਕਵਰ ਹੋ ਗਿਆ। ਬਾਕੀ ਲੱਗੇ ਹਾਂ ਕੁਝ ਸਪੈਸੀਫਿਕ ਲੀਡਸ ਦੇ ਉੱਤੇ ਕੰਮ ਕਰ ਰਹੇ ਹਾਂ ਅਸੀਂ।
ਸਰ, ਕੋਈ ਫਾਇਰਿੰਗ ਵਗੈਰਾ ਕੋਈ ਹੋਈ ਅੰਦਰ ਜਾਂ
ਸਰ ਅਸਲਾ ਬਾ-
ਨਹੀਂ, ਫਾਇਰਿੰਗ ਫਾਇਰਿੰਗ ਕੋਈ
ਇੰਜਰ ਵਗੈਰਾ ਕੋਈ ਹੋਇਆ ਕੋਈ?
ਸਰ, ਗਾਰਡ ਦੀ ਰਫਲ ਵੀ ਲੈ ਗਏ ਅੰਦਰ?
ਨਹੀਂ ਹੋਈ।
ਰਾਈਫਲ ਵੀ ਲੈ ਗਏ, ਹਾਂਜੀ।
ਟੋਟਲ ਅਮਾਉਂਟ ਕਿੰਨੀ ਸਰ?
ਅੱਠ ਤੋਂ ਨੌਂ ਲੱਖ ਰੁਪਏ ਦੱਸ ਰਹੇ ਸੀ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ?
ਪਰਚਾ ਦਰਜ ਕਰਕੇ ਬਾਕੀ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੋਈ ਸੀਸੀਟੀ ਕੈਮਰੇ ਦੀ ਫੁਟੇਜ?
ਹਾਂ, ਉਹ ਲੈ ਰਹੇ, ਸਾਰਾ ਕਰ ਰਹੇ ਹਾਂ ਅਸੀਂ।
ਸਰ, ਕਿਵੇਂ ਦੇਖਦੇ ਹੋ, ਕੱਲ੍ਹ ਵੀ ਇੱਕ ਵਾਰਦਾਤ ਹੋਈ, ਅੱਜ ਫਿਰ ਇੱਕ ਵਾਰਦਾਤ ਹੋ ਗਈ ਸਰ, ਜਿਸ ਤਰ੍ਹਾਂ ਅ, ਇਹਨਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਸਰ।
ਉਹਨਾਂ ਦੇ ਹੌਸਲੇ ਦੀ ਇੱਦਾਂ ਜੀ, ਵਾਰਦਾਤ ਹੁਣ ਪਿੱਛੇ ਜੇ ਚਾਰ ਮਹੀਨੇ ਨਹੀਂ ਹੋਈ ਜਾਂ ਕੋਈ ਹੁੰਦੀ ਹੈ, ਉਸ ਵਾ- ਵਾਰਦਾਤ ਨੂੰ ਕ੍ਰਾਈਮ ਹੋਣਾ ਇੱਕ ਅਲੱਗ ਗੱਲ ਹੈ, ਲੇਕਿਨ ਉਹਨੂੰ ਡਿਟੈਕਟ ਕਰਨਾ ਔਰ ਬੰਦੇ ਫੜਨਾ ਉਹ ਸਾਡਾ ਕੰਮ ਆ, ਅਸੀਂ ਕਰਾਂਗੇ ਜੀ।
ਹੂੰ।
ਸਹੀ।